ਸਾਡੇ ਜਿਹੜੇ ਆਪਣੇ ਬੱਚੇ ਨੇ, ਸਾਡੇ ਬੱਚੇ ਤੇ ਬਾਹਰ ਵਿਦੇਸ਼ਾਂ 'ਚ ਨੇ। ਤੇ ਇੱਥੇ ਜੇਕਰ ਆਪਾਂ ਇਹਨਾਂ ਨੂੰ ਇਹ ਲੈ ਕੇ ਚੱਲੀਏ ਕਿ ਸਾਡੇ ਇੱਥੇ ਰਹਿਣ ਨਹੀਂ ਦੇਣਾ, ਤੇ ਸਾਡਾ ਪੰਜਾਬ ਤੇ ਪਹਿਲਾਂ ਹੀ ਪਛੜ ਗਿਆ।
ਬਲਾਤਕਾਰ ਹੋਇਆ ਵਾ, ਠੀਕ ਹੈ ਜੀ, ਉਸ ਮੁੱਦੇ ਤੇ ਲੋਕ ਪ੍ਰਵਾਸੀਆਂ ਨੂੰ ਕੱਢਣਾ ਚਾਹੁੰਦੇ, ਪੰਜਾਬ ਵਾਸੀ ਪ੍ਰਵਾਸੀਆਂ ਨੂੰ ਕੱਢਣਾ ਚਾਹੁੰਦੇ, ਜਾਂ ਵਿਚਲੀ ਗੱਲ ਇਹ ਹੈ ਕਿ ਵੀ ਪੰਜਾਬ ਦਾ ਲੋਕਾਂ ਦੇ ਵਿੱਚ ਦਿਮਾਗ ਵਿੱਚ ਇਹ ਵੀ ਸੋਚ ਹੈ ਵੀ ਪੰਜਾਬ ਦਾ ਕੰਮ ਅੱਧੇ ਨਾਲੋਂ ਜ਼ਿਆਦਾ ਪ੍ਰਵਾਸੀ ਸੰਭਾਲੀ ਬੈਠੇ।
ਕਿ ਜੇਕਰ ਅਸੀਂ 25-30 ਲੱਖ ਰੁਪਈਆ ਲਾ ਕੇ ਵਿਦੇਸ਼ ਵਿੱਚ ਜਾ ਕੇ ਉੱਥੇ ਮਿਹਨਤ ਮਜ਼ਦੂਰੀ ਕਰਨੀ ਆ, ਤੇ ਉਹ 25-30 ਲੱਖ ਨਾਲ ਇੱਥੇ ਕੰਮ ਨਹੀਂ ਚੱਲ ਸਕਦਾ? ਆਪਾਂ ਵਧੀਆ ਕੰਮ ਕਰ ਸਕਦੇ ਹਾਂ। ਸਰਕਾਰ ਜਿਹੜੀ ਆ ਮਾਨਯੋਗ ਮੁੱਖ ਮੰਤਰੀ ਦੇ ਕੰਟਰੋਲ 'ਚ ਚੱਲਦੀ ਆ ਪੰਜਾਬ ਦੇ ਵਿੱਚ। ਲਾਅ ਐਂਡ ਆਰਡਰ ਕਿਹਨੇ ਕੰਟਰੋਲ ਕਰਨਾ? ਉਹ ਵੀ ਮੁੱਖ ਮੰਤਰੀ ਦੇ ਅੰਡਰ ਹੀ ਆ। ਜੇ ਸਾਡਾ ਪ੍ਰਸ਼ਾਸਨ ਜਾਗੂਗਾ, ਪ੍ਰਸ਼ਾਸਨ ਸਖਤਾਈ ਕਰੂਗਾ, ਤੇ ਇਹੋ ਜਿਹੇ ਜਿਹੜੀਆਂ ਘਿਨਾਉਣੇ ਕ੍ਰਾਈਮ ਹੋ ਰਿਹਾ, ਇਹਦੇ ਤੇ ਨਕੇਲ ਪਊਗੀ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਮਨਦੀਪ ਸਿੰਘ ਔਲਖ, ਤੁਸੀਂ ਵੇਖ ਰਹੇ ਹੋ Desh Duniya ਚੈਨਲ। ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਵਿੱਚ ਪ੍ਰਵਾਸੀਆਂ ਨੂੰ ਲੈ ਕੇ ਬਹੁਤ ਰੌਲਾ ਪੈ ਰਿਹਾ ਵਾ ਔਰ ਪੰਜਾਬ ਵਿੱਚੋਂ ਪ੍ਰਵਾਸੀਆਂ ਨੂੰ ਭਜਾਉਣ ਦੀ ਗੱਲ ਕੀਤੀ ਜਾ ਰਹੀ ਹੈ। ਉਸ ਮੁੱਦੇ ਤੇ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਬੀਜੇਪੀ ਦੇ ਸੀਨੀਅਰ ਲੀਡਰ ਨਿਰਮਲ ਸਿੰਘ ਐਸਐਸ ਜੀ, ਉਹਨਾਂ ਨਾਲ ਆਪਾਂ ਕਰਦੇ ਹਾਂ ਗੱਲਬਾਤ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਪੰਜਾਬ ਦੇ ਵਿੱਚ ਪ੍ਰਵਾਸੀਆਂ ਨੂੰ ਲੈ ਕੇ ਬਹੁਤ ਰੌਲਾ ਪੈ ਰਿਹਾ ਵਾ, ਪੰਜਾਬ ਵਿੱਚੋਂ ਪ੍ਰਵਾਸੀਆਂ ਨੂੰ ਕੱਢਣ ਦੀ ਗੱਲ ਕੀਤੀ ਜਾ ਰਹੀ ਹੈ, ਇਸ ਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖ ਰਹੇ ਹੋ?
ਦੇਖੋ ਜੀ, ਜਿਹੜਾ ਪ੍ਰਵਾਸੀਆਂ ਦੀ ਗੱਲ ਆ, ਜਿਹੜਾ ਪਿਛਲੇ ਸਮੇਂ ਹੁਸ਼ਿਆਰਪੁਰ ਦੇ ਵਿੱਚ ਇੱਕ ਕਾਂਡ ਹੋਇਆ, ਜਿਹੜਾ ਛੋਟੇ ਬੱਚੇ ਨੂੰ ਬੇਰਹਿਮੀ ਦੇ ਨਾਲ ਉਹਦਾ ਕਤਲ ਕੀਤਾ। ਠੀਕ ਹੈ, ਜਿਸ ਬੰਦੇ ਨੇ ਗੁਨਾਹ ਕੀਤਾ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਅਸੀਂ ਉਹਦੇ ਹੱਕ ਆ ਕਿ ਜੇ ਇਸ ਬੰਦੇ ਨੇ ਗੁਨਾਹ ਕੀਤਾ, ਉਹਨੂੰ ਮੌਤ ਕੀ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਪਰ ਉਸ ਗੁਨਾਹ ਦੀ ਆੜ ਤੇ ਆਪਾਂ ਸਮੁੱਚੇ ਸਮਾਜ ਨੂੰ, ਸਮੁੱਚੇ ਭਾਈਚਾਰੇ ਨੂੰ, ਪ੍ਰਵਾਸੀ, ਜਿਨ੍ਹਾਂ ਨੂੰ ਪ੍ਰਵਾਸੀ ਕਿਹਾ ਜਾਂਦਾ, ਪਹਿਲੀ ਗੱਲ ਤੇ ਮੈਂ ਇਹ ਸਮਝਦਾ ਕਿ ਪ੍ਰਵਾਸੀ ਉਹ ਨੇ ਜਿਹੜੇ ਸਾਡੇ ਦੇਸ਼ ਤੋਂ ਬਾਹਰ ਨੇ, ਇਹ ਸਾਡੇ ਦੇਸ਼ ਦੇ ਵਾਸੀ ਨੇ। ਕੋਈ ਯੂਪੀ ਤੋਂ ਚੱਲ ਕੇ ਆਇਆ, ਕੋਈ ਕਿਤੋਂ ਆਇਆ, ਇਹ ਦੇਸ਼ ਵਾਸੀ ਨੇ। ਜਿਹੜਾ ਇਹਨਾਂ ਨੂੰ ਪ੍ਰਵਾਸੀਆਂ ਦੇ ਨਾਂ ਤੇ ਕਿਹਾ ਜਾ ਰਿਹਾ, ਪਿੰਡਾਂ ਦੇ ਵਿੱਚ ਤੁਸੀਂ ਦੇਖਿਆ ਕਿੰਨਾ ਰੌਲਾ ਪਿਆ, ਸੋਸ਼ਲ ਮੀਡੀਆ ਦੇ ਉੱਪਰ ਬਹੁਤ ਕੁਝ ਕਿਹਾ ਜਾ ਰਿਹਾ ਕਿ ਪਿੰਡਾਂ ਦੇ ਵਿੱਚ ਇਹਨਾਂ ਨੂੰ ਰਹਿਣ ਨਹੀਂ ਦੇਣਾ, ਇਹਨਾਂ ਦਾ ਕੋਈ ਆਧਾਰ ਕਾਰਡ ਨਾ ਬਣੇ, ਇਹਨਾਂ ਦਾ ਕੋਈ ਕੰਮ ਨਾ ਹੋਵੇ, ਇਹਨਾਂ ਨੂੰ ਇੱਥੇ ਰੇਹੜੀ ਫੜ੍ਹੀ ਨਹੀਂ ਲਾਉਣ ਦੇਣੀ ਚਾਹੀਦੀ। ਤੇ ਮੈਂ ਸਮਝਦਾ ਕਿ ਜਿਹੜੇ ਇਹ ਦੇਸ਼ ਵਾਸੀ ਨੇ, ਜਿਹੜੇ ਪ੍ਰਵਾਸੀ ਦੇ ਨਾਂ ਤੇ ਆਪਾਂ ਪੁਕਾਰੇ ਆ, ਇਹ ਸਾਡੇ ਭਰਾ ਨੇ। ਜੇ ਪੰਜਾਬ ਦੇ ਵਿੱਚ ਪੰਜਾਬ ਦੀ ਇੰਡਸਟਰੀ ਦੇ ਵਿੱਚ, ਪੰਜਾਬ ਦੀ ਐਗਰੀਕਲਚਰ, ਖੇਤੀਬਾੜੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਜਿਹੜਾ ਵਾ ਉਹ ਇਹਨਾਂ ਪ੍ਰਵਾਸੀ ਵੀਰਾਂ ਦਾ ਵਾ, ਜਿਹੜਾ ਵੱਡੀ ਤਾਦਾਦ ਤੇ ਆਪਣੇ ਮਿਹਨਤ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਦੇ ਬੱਚਿਆਂ ਨੂੰ ਪਾਲਣ ਪੋਸ਼ਣ ਕਰਦੇ ਨੇ। ਤੋ ਮੇਰਾ ਇਹ ਕਹਿ ਦੇਣਾ, ਇੱਕ ਬੰਦੇ ਦੇ ਗੁਨਾਹ ਨੂੰ ਸਮੁੱਚੇ ਭਾਈਚਾਰੇ ਨੂੰ ਕਹਿਣਾ, ਮੈਂ ਸਮਝਦਾ, ਮੈਂ ਇਹਦੀ ਨਿੰਦਾ ਕਰਦਾ। ਮੈਂ ਸਮਝਦਾ ਕਿ ਇਹ ਬਿਲਕੁਲ ਬੇਇਨਸਾਫੀ ਆ। ਕਿਸੇ ਵਿਅਕਤੀ ਨੂੰ ਇਮਾਨਦਾਰੀ ਦੀ ਕੋਈ, ਇੱਥੇ ਆਪਾਂ ਵੇਖਦੇ ਹਾਂ ਕਿ ਜਿਹੜੇ ਗੁਨਾਹਗਾਰ ਨੇ, ਜਿਹੜੇ ਕ੍ਰਾਈਮ ਵਾਲੇ ਨੇ, ਉਹਨਾਂ ਦੀ ਕੋਈ ਜਾਤ ਨਹੀਂ ਹੁੰਦੀ, ਉਹਨਾਂ ਦਾ ਕੋਈ ਧਰਮ, ਮਜ਼ਹਬ, ਉਹਨਾਂ ਦਾ ਕੁਝ ਨਹੀਂ ਹੁੰਦਾ, ਕਿਉਂਕਿ ਉਹ ਕ੍ਰਾਈਮ ਵਾਲੇ ਬੰਦੇ ਦਾ, ਉਹਦੇ ਨਾ ਕੋਈ ਆਪਣੇ ਪਰਿਵਾਰ ਦਾ, ਨਾ ਰਿਸ਼ਤੇਦਾਰ ਦਾ, ਨਾ ਸਮਾਜ ਦਾ, ਉਹ ਕਿਸੇ ਦਾ ਵੀ ਸਕਾ ਨਹੀਂ ਹੁੰਦਾ। ਤੇ ਜਿਹੜੇ ਕ੍ਰਾਈਮ ਕਰਨ ਵਾਲੇ ਵਿਅਕਤੀ ਨੇ, ਉਹਨਾਂ ਦੇ ਉੱਪਰ ਕ੍ਰਾਈਮ ਤੇ ਕੰਟਰੋਲ, ਨੱਥ ਪਾਉਣੀ, ਮੈਂ ਸਮਝਦਾ ਕਿ ਸਰਕਾਰ ਦਾ ਕੰਮ ਹੈ, ਪ੍ਰਸ਼ਾਸਨ ਦਾ ਕੰਮ ਹੈ। ਪ੍ਰਸ਼ਾਸਨ ਉਹਦੇ ਤੇ ਕਾਰਵਾਈ ਕਰੇ, ਕਾਨੂੰਨੀ ਕਾਰਵਾਈ ਕਰੇ, ਜਿਹੜਾ ਗੁਨਾਹਗਾਰ ਆ ਉਹਨੂੰ ਸਜ਼ਾ ਦਿਲਾਵੇ। ਇਹ ਮੈਂ ਸਮਝਦਾ ਕਿ ਜਿਹੜਾ ਸਾਡੇ ਪੰਜਾਬ ਦੇ ਵਿੱਚ ਇਹ ਰੁਝਾਨ ਚੱਲ ਪਿਆ ਜੀ, ਇੱਥੇ ਪ੍ਰਵਾਸੀਆਂ ਨੂੰ ਭਜਾ ਦਿਓ ਜੀ, ਇੱਥੇ ਰਹਿਣ ਨਹੀਂ ਦੇਣਾ ਜੀ, ਇਹ ਗਲਤ ਆ। ਕਿਉਂਕਿ ਅੱਜ ਇੰਡਸਟਰੀ ਦੇ ਵਿੱਚ ਤੁਸੀਂ, ਮੈਂ ਸਮਝਦਾ ਕਿ ਜੇ ਲੁਧਿਆਣੇ ਸ਼ਹਿਰ ਵਰਗੇ ਸ਼ਹਿਰ ਦੇ ਵਿੱਚ ਜਿੱਥੇ ਬੜੀ ਵੱਡੀ ਇੰਡਸਟਰੀ ਆ, ਅੱਜ ਕਿਹੜੀ ਇੰਡਸਟਰੀ ਐਸੀ ਆ ਜਿਹਦੇ ਵਿੱਚ ਵੀਰ ਪ੍ਰਵਾਸੀ ਭਰਾ ਸਾਡੇ ਕੰਮ ਨਹੀਂ ਕਰਦੇ? ਅੱਜ ਪਿੰਡਾਂ ਦੇ ਵਿੱਚ ਖੇਤੀ ਜਿਹੜਾ, ਖੇਤੀ ਸੂਬਾ ਪ੍ਰਧਾਨ ਆ। ਜਿਸ ਵਿਅਕਤੀ ਕੋਲੋਂ ਏਕੜ 2 ਏਕੜ ਜ਼ਮੀਨ ਆ, ਜਿਹੜਾ 2 ਏਕੜ ਜ਼ਮੀਨ ਵਾਲਾ ਵੀ ਉਹਨੇ ਵੀ ਖੇਤ ਵਿੱਚ ਕੰਮ ਕਰਨ ਵਾਸਤੇ ਪ੍ਰਵਾਸੀ ਨੂੰ ਰੱਖਿਆ ਹੋਇਆ। ਤੇ ਮੈਂ ਸਮਝਦਾ ਕਿ ਅੱਜ ਜੇ ਸਮੁੱਚਾ, ਚਾਹੇ ਉਹ ਸ਼ਹਿਰ ਆ, ਕਸਬਾ ਵਾ, ਪਿੰਡ ਵਾ, ਅੱਜ ਜੇ ਸਬਜ਼ੀ ਦਾ ਕੰਮ, ਜਿਹੜਾ ਹੋਰ ਕੋਈ ਛੋਟੇ-ਮੋਟੇ ਕਾਰੋਬਾਰ ਕਰਨ ਵਾਲੇ ਨੇ, ਉਹ ਕੌਣ ਮਿਲਦਾ? ਉਹ ਪ੍ਰਵਾਸੀ ਮਿਲਦਾ। ਕਿਉਂ ਮਿਲਦਾ? ਕਿਉਂਕਿ ਸਾਡੇ ਜਿਹੜੇ ਆਪਣੇ ਬੱਚੇ ਨੇ, ਸਾਡੇ ਬੱਚੇ ਤੇ ਬਾਹਰ ਵਿਦੇਸ਼ਾਂ 'ਚ ਨੇ। ਤੇ ਇੱਥੇ ਜੇਕਰ ਆਪਾਂ ਇਹਨਾਂ ਨੂੰ ਇਹ ਲੈ ਕੇ ਚੱਲੀਏ ਕਿ ਸਾਡੇ ਇੱਥੇ ਰਹਿਣ ਨਹੀਂ ਦੇਣਾ, ਤੇ ਸਾਡਾ ਪੰਜਾਬ ਤੇ ਪਹਿਲਾਂ ਹੀ ਪਛੜ ਗਿਆ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ। ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਮਾਨਸ ਕੀ ਜਾਤ ਸਭੇ ਇੱਕ ਪਹਿਚਾਨਬੋ। ਤੇ ਜਦੋਂ ਆਪਾਂ ਸਾਰੇ ਹੀ ਭਰਾ ਭਰਾ ਵਾਂ, ਤੇ ਫਿਰ ਆਪਾਂ ਕਿਉਂ ਫੁੱਟ ਪਾ ਰਹੇ ਹਾਂ?
ਬਲਾਤਕਾਰ ਹੋਇਆ ਵਾ, ਠੀਕ ਹੈ ਜੀ, ਉਸ ਮੁੱਦੇ ਤੇ ਲੋਕ ਪ੍ਰਵਾਸੀਆਂ ਨੂੰ ਕੱਢਣਾ ਚਾਹੁੰਦੇ, ਪੰਜਾਬ ਵਾਸੀ ਪ੍ਰਵਾਸੀਆਂ ਨੂੰ ਕੱਢਣਾ ਚਾਹੁੰਦੇ, ਜਾਂ ਵਿਚਲੀ ਗੱਲ ਇਹ ਹੈ ਕਿ ਵੀ ਪੰਜਾਬ ਦਾ ਲੋਕਾਂ ਦੇ ਵਿੱਚ ਦਿਮਾਗ ਵਿੱਚ ਇਹ ਵੀ ਸੋਚ ਹੈ ਵੀ ਪੰਜਾਬ ਦਾ ਕੰਮ ਅੱਧੇ ਨਾਲੋਂ ਜ਼ਿਆਦਾ ਪ੍ਰਵਾਸੀ ਸੰਭਾਲੀ ਬੈਠੇ। ਜਿੱਦਾਂ ਤੁਸੀਂ ਕਹਿੰਦੇ ਸਬਜ਼ੀ ਦਾ ਕੰਮ ਕਰ ਲਈਏ, ਇੰਡਸਟਰੀ ਦੀ ਗੱਲ ਕਰ ਲਈਏ ਜਾਂ ਕੋਈ ਹੋਰ ਵੀ ਕੰਮ ਹੈ, ਦਿਮਾਗ ਦੇ ਵਿੱਚ ਤਾਂ ਲੋਕਾਂ ਦੀ ਇਹ ਹੈ ਕਿ ਪ੍ਰਵਾਸੀਆਂ ਕਰਕੇ ਲੋਕਾਂ ਨੂੰ, ਪੰਜਾਬੀਆਂ ਨੂੰ ਕੰਮ ਨਹੀਂ ਮਿਲਦਾ ਪਿਆ।
ਨਹੀਂ, ਮੈਂ ਇਸ ਗੱਲ ਨਾਲ ਸਹਿਮਤ ਨਹੀਂ ਹੈਗਾ ਕਿ ਪ੍ਰਵਾਸੀਆਂ ਦੇ ਕਰਕੇ ਕੰਮ ਨਹੀਂ ਮਿਲਦਾ। ਮਿਹਨਤ ਕਰੇ, ਤੁਸੀਂ ਮਿਹਨਤ ਕਰੋ, ਕੰਮ ਕਿਉਂ ਨਹੀਂ ਮਿਲੂਗਾ? ਕਾਰਨ ਕੀ ਆ ਕਿ ਸਾਡੇ ਜਿਹੜੇ ਬੱਚੇ ਨੇ, ਸਾਡੀ ਜਨਰੇਸ਼ਨ ਆ, ਇਹਦੇ 'ਚ ਬਾਹਰ ਲਾ ਕੇ ਦਾ ਇਹੋ ਜਿਹਾ ਇਹਨਾਂ ਦੇ ਮਾਈਂਡ ਦੇ ਵਿੱਚ, ਇਹੋ ਜਿਹਾ ਇਹਨਾਂ ਦੇ ਦਿਮਾਗ ਵਿੱਚ ਭਰਿਆ ਗਿਆ ਕਿ ਅਸੀਂ ਬਾਹਰ ਜਾਣਾ ਜੀ। ਅੱਜ ਤੁਸੀਂ ਕਰੇਜ਼ ਵੇਖੋ, ਬੱਚਿਆਂ ਦਾ ਕਰੇਜ਼ ਕੀ ਆ? ਬੱਚਾ ਪਲੱਸ 2 ਕਰਦਾ, ਉਹ ਕਹਿੰਦਾ ਜੀ ਮੈਂ ਤੇ ਬਾਹਰ ਜਾਣਾ। ਜਦੋਂ ਸਾਡੇ ਬੱਚੇ ਇੱਥੇ ਰਹਿਣਗੇ ਨਹੀਂ, ਇੱਥੋਂ ਦਾ ਕੰਮ ਕਾਰ ਕੌਣ ਸੰਭਾਲੂ? ਸਾਡੀ ਵੀ ਇੱਕ ਮਜਬੂਰੀ ਬਣ ਜਾਂਦੀ ਆ ਕਿ ਇਹ ਜੇ ਕੋਈ ਬਾਹਰੋਂ ਆਊਗਾ ਤੇ ਇੱਥੇ ਕੰਮ ਕਰੂਗਾ। ਤੇ ਮੈਂ ਸਮਝਦਾ ਕਿ ਇਹ ਜਿਹੜਾ ਪ੍ਰਵਾਸੀ ਪੰਜਾਬੀ, ਇਹ ਜਿਹੜਾ ਇੱਕ ਦੂਸਰੇ ਨੂੰ ਖਿਲਾਫ ਜਿਹੜੀ ਚੱਲ ਰਹੀ ਹੈ, ਸਾਜ਼ਿਸ਼ ਲੱਗਦੀ ਹੈ ਮੈਨੂੰ, ਕੋਈ ਰਾਜਨੀਤੀ ਸਾਜ਼ਿਸ਼ ਹੋ ਸਕਦੀ, ਜਿਹੜੀਆਂ ਸਾਡੇ ਪੰਜਾਬ ਨੂੰ ਤੋੜਨ ਵਾਸਤੇ ਜਥੇਬੰਦੀਆਂ ਨੇ ਉਹ ਕੰਮ ਕਰ ਰਹੀਆਂ ਨੇ। ਉਹ ਚਾਹੁੰਦੀਆਂ ਨੇ ਕਿ ਇੱਥੋਂ ਦਾ ਮਾਹੌਲ ਖਰਾਬ ਹੋਵੇ। ਮੈਂ ਹੱਥ ਜੋੜ ਕੇ ਇਹੀ ਬੇਨਤੀ ਕਰੂੰਗਾ ਕਿ ਅਸੀਂ ਤਾਂ ਪਹਿਲਾਂ ਹੀ ਬਹੁਤ ਪਛੜੇ ਹਾਂ। ਅਸੀਂ ਉਹ ਦੌਰ ਵੇਖਿਆ 1984 ਦਾ। 84 ਦੇ ਬਾਅਦ ਵਿੱਚ ਸਾਡਾ ਪੰਜਾਬ ਕਿੰਨਾ ਪਛੜ ਗਿਆ। ਉਹ ਸਮਾਂ ਸੀ ਜਦੋਂ ਦਿਨੇ 5 ਵਜੇ ਸੁੰਨਸਾਨ ਹੁੰਦੀ ਸੀ। ਤੇ ਮੈਂ ਇਹੀ ਬੇਨਤੀ ਕਰੂੰਗਾ ਪੂਰੇ ਪੰਜਾਬ ਵਾਸੀਆਂ ਨੂੰ, ਜਿਹੜੇ ਇਹ ਸਾਡੇ ਵੀਰ ਨੇ, ਪ੍ਰਵਾਸੀ ਵੀ ਸਾਡੇ, ਇਹਨੂੰ ਪ੍ਰਵਾਸੀ ਕਹਿ ਲਓ, ਇਹ ਵੀ ਸਾਡੇ ਵੀਰ ਨੇ, ਇਹ ਸਾਡੇ ਭਰਾ ਨੇ। ਸਾਡੇ ਨਾਲ ਦੁੱਖ ਸੁੱਖ ਦੇ ਅਸੀਂ ਇਹਨਾਂ ਦੇ ਗਮੀ ਖੁਸ਼ੀ ਵਿੱਚ ਅਸੀਂ ਸ਼ਰੀਕ ਹੁੰਦੇ ਹਾਂ। ਇਸ ਕਰਕੇ ਮੇਰੀ ਬੇਨਤੀ ਆ ਕਿ ਭਰਾ ਮਾਰੂ ਨੀਤੀ ਜਿਹੜੀ ਆ, ਇਹ ਜਿਹੜੀ ਕੋਈ ਸਾਡੇ ਪੰਜਾਬ ਨੂੰ ਰੰਗਲਾ ਪੰਜਾਬ ਨਾ ਦੇਖਦੇ ਹੋਏ ਬਰਦਾਸ਼ਤ ਨਹੀਂ ਕਰੇ ਕਿ ਪੰਜਾਬ ਤਰੱਕੀ ਕਰੇ। ਅੱਜ ਅਸੀਂ ਹੜ੍ਹਾਂ ਦੀ ਮਾਰ ਤੋਂ ਬੰਦੇ ਆ। ਅੱਜ ਤੁਸੀਂ ਦੇਖੋ ਪੰਜਾਬ ਦੇ ਵਿੱਚ ਜਿਹੜੀ ਹੜ੍ਹਾਂ ਦੀ ਮਾਰ ਹੋਈ ਆ, ਕੁਦਰਤ ਦੀ ਕਰੋਪੀ, ਕੁਦਰਤ ਦੀ ਕਰੋਪੀ ਅੱਗੇ ਤੇ ਕਿਸੇ ਦਾ ਜ਼ੋਰ ਨਹੀਂ, ਪਰ ਉਸ ਕਰੋਪੀ ਦੇ ਵਿੱਚ ਸਾਨੂੰ ਅੱਜ ਲੋੜ ਆ, ਮੈਂ ਪੰਜਾਬ ਵਾਸੀਆਂ ਨੂੰ ਲੋੜ ਆ ਕਿ ਜਿੰਨੀਆਂ ਜਥੇਬੰਦੀਆਂ ਨੇ, ਧਾਰਮਿਕ, ਰਾਜਨੀਤਿਕ, ਸਾਰਿਆਂ ਨੂੰ ਰਲ ਕੇ ਅਸੀਂ ਜਿਹੜੇ ਸਾਡੇ ਉਹ ਭਰਾ ਨੇ, ਜਿਹੜੇ ਇਸ ਕੁਦਰਤ ਦੀ ਮਾਰ ਦੇ, ਹੜ੍ਹਾਂ ਦੀ ਮਾਰ ਦੇ ਵਿੱਚ ਜਿਹੜੇ ਘਰੋਂ ਬੇਘਰ ਹੋ ਗਏ ਨੇ, ਲੋੜ ਅੱਜ ਉਹਨਾਂ ਨੂੰ ਉਹਦੇ ਨਾਲ ਉਹਨਾਂ ਦੇ ਜ਼ਖਮਾਂ ਤੇ ਮਲ੍ਹਮ ਲਾਉਣ ਦੀ ਲੋੜ ਆ, ਉਹਨਾਂ ਦੀ ਸਹਾਇਤਾ ਕਰਨ ਦੀ ਲੋੜ ਆ। ਤੇ ਅਸੀਂ ਇਸ ਪਾਸੇ ਨਾ ਜਾਈਏ, ਮੈਂ ਤੇ ਇਹੀ ਅਪੀਲ ਕਰਨੀ ਚਾਹੁੰਦਾ।
ਦੂਜੇ ਨੰਬਰ ਤੇ ਹੁਣ ਪੰਜਾਬ ਆਪਾਂ ਗੱਲ ਕਰ ਲਈਏ ਬਾਹਰਲੇ ਦੇਸ਼ਾਂ ਦੀ, ਇੰਗਲੈਂਡ ਦੀ ਗੱਲ ਕਰ ਲਈਏ, ਕੈਨੇਡਾ ਦੀ ਗੱਲ ਕਰ ਲਈਏ, ਉੱਥੇ ਵੀ ਪ੍ਰੋਟੈਸਟ ਹੋ ਰਹੇ ਨੇ ਵੀ ਜਿਹੜੇ ਇੱਥੇ ਪ੍ਰਵਾਸੀ ਆਏ ਨੇ ਉਹਨਾਂ ਨੂੰ ਬਾਹਰ ਕੱਢੋ।
ਮੈਂ ਇਹੀ ਅਪੀਲ ਕਰਨੀ ਚਾਹੁੰਦਾ ਕਿ ਜਿੱਥੇ ਇਹ ਪਰਿਵਾਰ ਜਿਹੜੇ ਪ੍ਰਵਾਸੀ ਇੱਥੇ ਆ ਕੇ ਕੰਮ ਕਰ ਰਹੇ ਨੇ, ਤੇ ਸਾਡੇ ਵੀ ਪਰਿਵਾਰ, ਸਾਡੇ ਵੀ ਇਹ ਆਪਣੇ ਜਿਹੜੇ ਲੋਕ ਨੇ, ਸਾਡੇ ਪੰਜਾਬ ਦੇ ਲੋਕ ਨੇ, ਯੂਪੀ 'ਚ ਬੈਠੇ ਨੇ, ਬਿਹਾਰ 'ਚ ਬੈਠੇ ਨੇ, ਉੱਤਰਾਂਚਲ 'ਚ ਬੈਠੇ ਨੇ, ਗੁਜਰਾਤ 'ਚ ਬੈਠੇ ਨੇ, ਇਹ ਬੰਗਾਲ 'ਚ ਬੈਠੇ ਨੇ, ਇਹ ਜਿਹੜੀਆਂ ਬਾਹਰਲੀਆਂ ਸਟੇਟਾਂ ਦੇ ਵਿੱਚ ਸਾਡੇ ਜਿਹੜੇ ਭਰਾ ਨੇ, ਉਹ ਵੀ ਮਿਹਨਤ ਕਰਕੇ ਉੱਥੇ ਰੋਟੀ ਰੋਜੀ ਕਮਾਉਣ ਵਾਸਤੇ ਗਏ ਨੇ। ਬਿਲਕੁਲ। ਉੱਥੇ ਮਿਹਨਤ ਕਰਕੇ ਰੋਟੀ ਕਮਾਉਂਦੇ ਨੇ। ਜਿਹੜੇ ਉੱਥੋਂ ਦੇ ਨੇ, ਉਹ ਇੱਥੇ ਆ ਕੇ ਮਿਹਨਤ ਕਰਕੇ ਆਪਣੀ ਰੋਟੀ ਕਮਾਉਂਦੇ ਨੇ। ਇਸ ਕਰਕੇ ਮੈਂ ਸਮਝਦਾ ਕਿ ਜੇਕਰ ਅਸੀਂ ਇਹੋ ਜਿਹੇ ਜਿਹੜਾ ਰੁਝਾਨ ਚੱਲ ਪਿਆ, ਇਹਦੇ ਤੇ ਕੰਟਰੋਲ ਨਾ ਕਰਾਂਗੇ ਤੇ ਸਾਡੇ ਜਿਹੜੇ ਬਾਹਰ ਬੈਠੇ ਵੀਰ ਆ, ਉਹਨਾਂ ਨੂੰ ਵੀ ਪਰੇਸ਼ਾਨੀ ਹੋਊ।
ਜਿਸ ਤਰ੍ਹਾਂ ਕਿ ਪਿੰਡਾਂ ਦੀ ਵੀ ਗੱਲ ਕਰ ਲਈਏ, ਮਤੇ ਦਿੱਤੇ ਜਾ ਰਹੇ ਨੇ ਪ੍ਰਵਾਸੀਆਂ ਨੂੰ ਬਾਹਰ ਕੱਢਣ ਦੇ। ਕੀ ਲੱਗਦਾ ਵਾ, ਜਿਹੜੀ ਖੇਤੀਬਾੜੀ ਦੀ ਮੇਨ ਮੈਂ ਗੱਲ ਕਰ ਰਿਹਾ, ਪਿੰਡਾਂ ਵਿੱਚ ਖੇਤੀਬਾੜੀ, ਪੰਜਾਬੀ ਬੰਦਾ ਖੇਤੀਬਾੜੀ ਜਿਹੜਾ ਜਿੱਦਾਂ ਜੋ ਪ੍ਰਵਾਸੀ ਕੰਮ ਕਰਦੇ, ਉਹ ਪੰਜਾਬੀ ਬੰਦਾ ਕੰਮ ਕਰ ਲੇਗਾ? ਜਿਹੜੇ ਜ਼ਿਮੀਂਦਾਰ ਨੇ, ਉਹਨਾਂ ਦਾ ਪ੍ਰਵਾਸੀਆਂ ਤੋਂ ਬਗੈਰ ਗੁਜ਼ਾਰਾ ਹੈ?
ਦੇਖੋ, ਮੈਂ ਤੁਹਾਨੂੰ ਫਿਰ ਉਹੀ ਗੱਲ ਕਰਦਾ, ਤੁਸੀਂ ਜਿਹੜੀ ਗੱਲ ਪਹਿਲਾਂ ਕਹਿ ਰਹੇ ਹੋ ਕਿ ਸਾਡੇ ਬੱਚੇ ਵਿਦੇਸ਼ ਵਿੱਚ ਕਿਉਂ ਜਾਂਦੇ ਨੇ। ਜਿਹੜੇ ਬੱਚੇ ਇੱਥੋਂ ਵਿਦੇਸ਼ਾਂ ਵਿੱਚ ਜਾਂਦੇ ਨੇ, ਉਹ 25-25, 30-30 ਲੱਖ ਰੁਪਈਆ ਲਾ ਕੇ ਸਾਡੇ ਬੱਚੇ ਬਾਹਰ ਜਾ ਰਹੇ ਨੇ, ਕਿ ਉਹਨਾਂ ਨੂੰ ਜਾਂਦੇ ਜਾ ਕੇ ਕੁਰਸੀ ਮਿਲ ਜਾਂਦੀ ਆ। ਉਹ ਜਾ ਕੇ ਮਿਹਨਤ ਕਰਦੇ ਨੇ ਉੱਥੇ। ਜੋ ਇਹ ਲੋਕ ਆ ਕੇ ਇੱਥੇ ਮਜ਼ਦੂਰੀ ਕਰ ਰਹੇ ਨੇ, ਸਾਡੇ ਬੱਚੇ ਵੀ ਜਾ ਕੇ ਬਾਹਰ ਮਜ਼ਦੂਰੀ ਕਰਦੇ ਨੇ। ਲੋੜ ਹੈਗੀ ਆ ਉਹਨਾਂ ਬੱਚਿਆਂ ਨੂੰ ਸਮਝਾਉਣ ਦੀ। ਲੋੜ ਸਮਝਾਉਣ ਦੀ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਸਿੱਖਿਆ ਕੀ ਦੇਣੀ ਹੈ। ਬਾਹਰ ਦਾ ਕਰੇਜ਼, ਅੱਜ ਬਾਹਰ ਵੈਲਿਊ ਕੀ ਆ? ਬਾਹਰ ਦੇ ਪੈਸੇ ਦੀ ਵੈਲਿਊ ਜਿਹੜੀ ਆ ਨਾ, ਬਾਹਰੋਂ ਪੈਸਾ ਇੱਥੇ ਆਉਂਦਾ ਤਾਂ ਵੈਲਿਊ ਆ। ਬਾਹਰ ਸਾਡੇ ਬੱਚੇ ਜਾਂਦੇ, ਉਹਨਾਂ ਦਾ ਮਸਾਂ ਗੁਜ਼ਾਰਾ ਹੀ ਹੁੰਦਾ ਵਾ। ਲੋੜ ਅੱਜ ਬੱਚਿਆਂ ਨੂੰ, ਜਿਹੜੀ ਨੌਜਵਾਨ ਸਾਡੀ ਪੀੜ੍ਹੀ ਆ, ਉਹਨੂੰ ਸਮਝਾਉਣ ਦੀ ਲੋੜ ਆ ਕਿ ਜੇਕਰ ਅਸੀਂ 25-30 ਲੱਖ ਰੁਪਈਆ ਲਾ ਕੇ ਵਿਦੇਸ਼ ਵਿੱਚ ਜਾ ਕੇ ਉੱਥੇ ਮਿਹਨਤ ਮਜ਼ਦੂਰੀ ਕਰਨੀ ਆ, ਤੇ ਉਹ 25-30 ਲੱਖ ਨਾਲ ਇੱਥੇ ਕੰਮ ਨਹੀਂ ਚੱਲ ਸਕਦਾ? ਆਪਾਂ ਵਧੀਆ ਕੰਮ ਕਰ ਸਕਦੇ ਹਾਂ। ਬਿਲਕੁਲ। ਇਹਨਾਂ ਚੀਜ਼ਾਂ ਦੀ ਬੱਚਿਆਂ ਨੂੰ ਸਮਝਾਉਣ ਦੀ ਲੋੜ ਆ।
ਕੀ ਲੱਗਦਾ ਵਾ, ਇੱਕ ਇਨਸਾਨ ਦੀ ਗਲਤੀ ਪੂਰੇ ਪ੍ਰਵਾਸੀਆਂ ਨੂੰ ਠਹਿਰਾਇਆ ਜਾ ਰਿਹਾ ਵਾ, ਦੋਸ਼ੀ ਠਹਿਰਾਇਆ ਜਾ ਰਿਹਾ ਵਾ, ਇਹ ਸਹੀ ਹੈ? ਇਹ ਮੈਨੂੰ ਨਹੀਂ ਲੱਗਦਾ ਇਸ ਤਰ੍ਹਾਂ ਹੋਣਾ ਚਾਹੀਦਾ।
ਇਹ ਜਿਹੜਾ ਇਕੱਲਾ ਪ੍ਰਵਾਸੀਆਂ ਨੂੰ ਟਾਰਗੇਟ ਕੀਤਾ ਜਾ ਰਿਹਾ, ਮੈਂ ਇਹਦੀ ਨਿੰਦਾ ਕਰਦਾ, ਇਹ ਗਲਤ ਵਾ। ਕਿਉਂਕਿ ਚਾਹੇ ਕੋਈ ਪਰਿਵਾਰ ਹੋਵੇ, ਜੇ ਪਰਿਵਾਰ ਦੇ ਵਿੱਚ ਵੀ ਕਿਸੇ ਬੱਚੇ ਨੇ ਗਲਤੀ ਕਰ ਲਈ, ਤੇ ਸਾਰਾ ਪਰਿਵਾਰ ਥੋੜੀ ਗੁਨਾਹਗਾਰ ਹੋ ਜਾਂਦਾ। ਬਿਲਕੁਲ। ਇੱਕ ਬੰਦੇ ਬੱਚੇ ਨੇ ਗਲਤੀ ਕਰ ਲਈ, ਇੱਕ ਉਹਨੇ ਜਿਹੜਾ ਕ੍ਰਾਈਮ ਕਰਨ ਵਾਲਾ, ਮੈਂ ਫਿਰ ਉਹੀ ਕਹੂੰਗਾ, ਉਹਦਾ ਕੋਈ ਧਰਮ ਨਹੀਂ, ਉਹਦੀ ਕੋਈ ਜਾਤ ਨਹੀਂ। ਐਸੇ ਵਿਅਕਤੀ ਨੂੰ ਸਜ਼ਾ ਮਿਲਣੀ ਚਾਹੀਦੀ ਆ, ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ ਕਿ ਜਿਹੜਾ ਇਹਨੂੰ ਵੇਖ ਕੇ ਵੀ ਦੂਸਰਾ ਜਿਹੜੇ ਉਹ ਡਰ ਜਾਣ। ਮੈਂ ਐਂਡ ਤੇ ਇਹੀ ਅਪੀਲ ਕਰਨੀ ਚਾਹੁੰਦਾ, ਪੰਜਾਬ ਸਰਕਾਰ ਨੂੰ ਅਪੀਲ ਕਰਨੀ ਚਾਹੁੰਦਾ।
ਮਾਨ ਸਾਹਿਬ ਦਾ ਵੀ ਬਿਆਨ ਆਇਆ ਸੀਗਾ ਕਿ ਅਸੀਂ ਇਸ ਤਰ੍ਹਾਂ ਕਿਸੇ ਨੂੰ ਪੰਜਾਬ ਤੋਂ ਬਾਹਰ ਨਹੀਂ ਕੱਢ ਸਕਦੇ। ਕੀ ਲੱਗਦਾ ਵਾ, ਕਿੰਨਾ ਕੁ ਸਹੀ ਮਾਨ ਸਾਹਿਬ ਦਾ ਬਿਆਨ?
ਬਿਲਕੁਲ, ਇਕੱਲੇ ਬਿਆਨ ਨਾਲ ਨਹੀਂ, ਮੈਂ ਇਕੱਲਾ ਇੰਨੀ ਗੱਲ ਕਹਿ ਦੇਣੀ ਵੀ ਇਹ ਸਾਰੇ ਬਾਹਰੋਂ ਆਏ ਨੇ, ਅਸੀਂ ਬਾਹਰ ਜਾਂਦੇ ਆ ਵੀ ਸਾਡੇ ਨੇ, ਇੱਕ ਨਹੀਂ ਹੈ। ਸਰਕਾਰ ਜਿਹੜੀ ਆ ਮਾਨਯੋਗ ਮੁੱਖ ਮੰਤਰੀ ਦੇ ਕੰਟਰੋਲ 'ਚ ਚੱਲਦੀ ਆ ਪੰਜਾਬ ਦੇ ਵਿੱਚ। ਲਾਅ ਐਂਡ ਆਰਡਰ ਕਿਹਨੇ ਕੰਟਰੋਲ ਕਰਨਾ? ਉਹ ਵੀ ਮੁੱਖ ਮੰਤਰੀ ਦੇ ਅੰਡਰ ਹੀ ਆ। ਜੇ ਸਾਡਾ ਪ੍ਰਸ਼ਾਸਨ ਜਾਗੂਗਾ, ਪ੍ਰਸ਼ਾਸਨ ਸਖਤਾਈ ਕਰੂਗਾ, ਤੇ ਇਹੋ ਜਿਹੇ ਜਿਹੜੀਆਂ ਘਿਨਾਉਣੇ ਕ੍ਰਾਈਮ ਹੋ ਰਿਹਾ, ਇਹਦੇ ਤੇ ਨਕੇਲ ਪਊ।
ਸਰਕਾਰਾਂ ਨੂੰ ਤੁਸੀਂ ਕੀ ਅਪੀਲ ਕਰਦੇ ਹੋ?
ਮੈਂ ਤੇ ਸਮਝਦਾ ਕਿ ਮੈਨੂੰ ਤੇ ਇਹ ਲੱਗਦਾ ਕਿ ਜਿਵੇਂ ਕੋਈ ਰਾਜਨੀਤੀ ਸਾਜ਼ਿਸ਼ ਆ, ਭਰਾ ਨੂੰ ਭਰਾ ਨਾਲ ਲੜਾ ਦਿਓ ਪੰਜਾਬ ਦੇ ਵਿੱਚ, ਇਹ ਕੀ ਨਾਮ, ਪ੍ਰਵਾਸੀ ਪੰਜਾਬੀ ਬਣਾ ਦਿਓ, ਨਵੀਂ ਜਿਹੀ ਮੁਹਿੰਮ ਸ਼ੁਰੂ ਕਰਕੇ। ਹੋ ਸਕਦਾ ਕਿ ਇਹ ਕਈ ਕੁਛ ਚੱਲਦਾ ਜੀ, ਮੈਂ ਉਹਨਾਂ ਕੁਛ ਨਹੀਂ ਕਹਿਣਾ ਚਾਹੁੰਦਾ ਕਿ ਰਾਜਨੀਤੀ ਵੀ ਹੋ ਸਕਦੀ ਆ। ਮੈਂ ਤੇ ਇਹੀ ਕਹੂੰਗਾ ਕਿ ਪੰਜਾਬ ਸਾਡਾ ਪੰਜਾਬ ਪਛੜਿਆ ਹੋਇਆ ਵਾ, ਇਹਨੂੰ ਪਟੜੀ ਤੇ ਲਿਆਉਣ ਵਾਸਤੇ ਆਪਾਂ ਸਾਰੇ ਰਲ ਮਿਲ ਕੇ ਪੰਜਾਬ ਦੇ ਤਰੱਕੀ ਵਾਸਤੇ ਵੀ ਕੰਮ ਨਾ ਕਰੀਏ।
ਬਹੁਤ ਬਹੁਤ ਧੰਨਵਾਦ ਤੁਹਾਡਾ। ਇਹ ਸਨ ਸਾਡੇ ਨਾਲ ਬੀਜੇਪੀ ਦੇ ਸੀਨੀਅਰ ਲੀਡਰ ਨਿਰਮਲ ਸਿੰਘ ਐਸਐਸ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ।